ਚਾਦਰਾ ਵਿਛਾ ਕੇ ਟੂਮਾਂ ਝੋਲੀ ਵਿੱਚ ਪਾ ਕੇ, ਬਾਰਾਂ ਬੋਰ ਦੀ ਚਲਾ ਕੇ ਅੱਖਾਂ ਵਿੱਚ ਕੂਰ ਨਾ। ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ। ਉਹ ਇਕੱਠੀਆਂ ਹੋਈਆਂ ਨੇ ਮੇਲੇ ਵਿੱਚ ਕੁੜੀਆਂ, ਧੀਆਂ ਦਾ ਪਹਾੜ ਬੇਸਬੱਬੀ ਜੂੜੀਆਂ। ਇਕੱਠੀਆਂ ਹੋਈਆਂ ਨੇ ਮੇਲੇ ਵਿੱਚ ਕੁੜੀਆਂ, ਧੀਆਂ ਦਾ ਪਹਾੜ ਬੇਸਬੱਬੀ ਜੂੜੀਆਂ। ਚਿੱਟੇ ਅੱਖਾਂ ਲਾ ਕੇ ਅਕਲ ਸੂਰ ਨਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ। ਉਹ ਮਾਰ ਜਾ ਕੇ ਡਾਕਾ ਤਕੜੇ ਦੇ ਘਰ ਵੇ, ਮਾਰ ਜਾ ਕੇ ਡਾਕਾ ਤਕੜੇ ਦੇ ਘਰ ਵੇ, ਲੁੱਟ ਸ਼ਾਹੂਕਾਰ ਤੇਰਾ ਪਾਉਣ ਪੂਰਨਾ। ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ। ਉਹ ਮਰਦ ਦਾ ਬੱਚਾ ਜੇ ਨਾ ਭੱਜ ਜਿਉਣਿਆ, ਲੁੱਟਣ ਗਰੀਬਣੀਆਂ ਆ ਘੋੜੀ ਚੜ੍ਹ ਵੇ, ਹੁੰਦਾ ਮੇਰਾ ਵੀਰ ਜਾਣ ਦੰਦਾ ਦੂਰ ਨਾ। ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ। ਮਾਂ ਦੀ ਅੱਜ ਕੁੱਖ ਨੂੰ ਤੂੰ ਲਾਜ ਲਾਤੀ ਐ, ਮਿੱਟੀ ਵਿੱਚ ਇੱਜ਼ਤ ਮੌੜਾਂ ਦੀ ਰਲਾਤੀ ਐ। ਮਾਂ ਦੀ ਅੱਜ ਕੁੱਖ ਨੂੰ ਤੂੰ ਲਾਜ ਲਾਤੀ ਐ, ਇੱਜ਼ਤ ਮੌੜਾਂ ਦੀ ਮਿੱਟੀ ਵਿੱਚ ਰਲਾਤੀ ਐ। ਧੱਕ ਲਾ ਕੇ ਚਮਕੀਲੇ ਚੂਰਮਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ।